ਕੋਸ਼ਿਸ਼ ਕੀਤਾ ਕਿ ਪਾਕਿਸਤਾਨ ਤੇ ਚਲੋ ਇਸ ਸੀਨ ਨੂੰ ਸਮਰਥਨ ਕਰਦਾ ਕਰਦਾ ਪਰ ਇਹ ਕੱਲ ਜਿੱਥੇ ਕਿ ਤੁਸੀਂ ਦੇਖੋ ਪਿਛਲੇ 3 ਸਾਲਾਂ ਤੋਂ ਆਰਮੀ ਦੀ ਭਰਤੀ ਬੰਦ ਹੈ ਔਰ ਇੱਕ ਇੱਕ ਤੋਂ ਲੈ ਕੇ 1.5 ਲੱਖ ਦੇ ਕਰੀਬ ਆਰਮੀ ਦਾ ਜਿਹੜਾ ਸੋਲਜਰ ਹੈ ਆਰਮੀ ਦੇ ਵਿੱਚੋਂ ਘਟ ਗਿਆ ਇੱਕ ਕਸ਼ਮੀਰ ਜੰਮੂ ਕਸ਼ਮੀਰ ਜਿਹੜਾ ਬਾਰਡਰ ਏਰੀਆ ਹੈ ਟੋਟਲੀ ਪੂਰਾ 100% ਬਾਰਡਰ ਏਰੀਆ ਹੈ ਔਰ ਉਤੇ ਹਰ ਵੇਲੇ ਸੁਰੱਖਿਆ ਆਰਮੀ ਦੀ ਚਾਹੀਦੀ ਹੈ ਪਤਾ ਨਹੀਂ ਸਰਕਾਰ ਦੀ ਨਲਾਕੀ ਆ ਜਾਂ ਸਰਕਾਰ ਦਾ ਢਿੱਲਾਪਨ ਹੈ ਔਰ ਸਭ ਤੋਂ ਵੱਡੀ ਗੱਲ ਇਹ ਵਿੱਚ ਹੈ ਕਿ ਏਜੰਸੀਸ ਨੂੰ ਆਲਰੇਡੀ ਇਸ ਵਾਰ ਇੱਕ ਲੂ ਸੀਗਾ ਕਿ ਇੱਥੇ ਕੋਈ ਹਮਲਾ ਪਰਟਕਤੇ ਹੋ ਸਕਦਾ ਹੈ ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਟੇਲ ਵਰਤੀ ਗਈ ਜਿਹਦੇ ਕਰਕੇ ਅੱਜ ਸਾਡੇ ਦੇਸ਼ ਦੇ ਮਾਸੂਮ ਲੋਕਾਂ ਦੀ ਉੱਤੇ ਜਾਨ ਚਲੀ ਗਈ ਔਰ ਅੰਤਖਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੋ ਇਸ ਲਈ ਅਸੀਂ ਪ੍ਰੋਟੈਸਟ ਕੀਤਾ ਤਾਂ ਜੋ ਅਸੀਂ ਉਸ ਅੰਤਖਵਾਦ ਦੇ ਖਿਲਾਫ ਦੇਸ਼ ਨੂੰ ਪੂਰਾ ਇਕੱਠਾ ਕਰਕੇ ਦੇਸ਼ ਦੇ ਦੇਸ਼ ਦੇ ਵਿੱਚ ਇੱਕ ਐਸੀ ਲੈਂ ਚਲਾਈਏ ਜਿਸ ਨਾਲ ਅਸੀਂ ਹਾਂ ਤੱਕ ਦਾ ਖਲਾਫ ਅੰਤਰਵਾਦ ਦੇ ਖਲਾਫ ਇੱਕ ਲੜਾਈ ਲੜ ਸਕੀਏ ਸਭ ਤੋਂ ਕੈਂਡਲ ਮਾਰਚ ਕੱਢਿਆ ਸੀਗਾ ਸਾਡੀ ਸੈਂਟਰ ਸਰਕਾਰ ਤੋਂ ਇਹ ਮੰਗ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੇ ਧਰਮ ਬਹੁਤ ਨੇ ਧਰਮ ਅਨੇਕ ਨੇ ਲੇਕਿਨ ਸਾਡਾ ਹਿੰਦੁਸਤਾਨ ਇੱਕ ਹੈ ਸਾਡਾ ਭਾਰਤ ਇੱਕ ਹੈ ਅੱਜ ਸਾਨੂੰ ਸਾਰੇ ਭਾਰਤ ਵਾਸੀਆਂ ਨੂੰ ਇਕੱਠੇ ਹੋ ਕੇ ਇਹ ਸੱਤਵਾਦ ਦਾ ਮੁਕਾਬਲਾ ਕਰਨਾ ਚਾਹੀਦਾ ਹੈ ਔਰ ਇਹੋ ਜੀ ਕਾਨੂੰਨੀ ਘਟਨਾ ਜਿਹੜੀ ਹਿੰਦੁਸਤਾਨ ਦੇ ਵਿੱਚ ਕਦੇ ਨਹੀਂ ਘੱਡੀ ਸੀ ਉਹ ਜਿਹੜੀ ਘਟਨਾ ਘੱਡੀ ਹੈ ਸਾਨੂੰ ਪੂਰ ਜ਼ੋਰ ਉਹਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਮੇਰੀ ਸੈਂਟਰ ਸਰਕਾਰ ਮੋਦੀ ਸਰਕਾਰ ਦੇ ਅੱਗੇ ਇਹੀ ਰਿਕੁਐਸਟ ਹੈ ਕਿ ਅਸੀਂ ਧਰਮ ਤੋਂ ਉੱਪਰ ਉੱਠ ਕੇ ਪਹਿਲਾਂ ਆਪਾਂ ਹਿੰਦੁਸਤਾਨੀ ਆ ਪਹਿਲਾਂ ਭਾਰਤੀ ਆ ਸਾਨੂੰ ਸਾਰਿਆਂ ਨੂੰ ਇਹ ਸੱਤਵਾਦ ਦਾ ਖੰਡਨ ਕਰਨਾ ਚਾਹੀਦਾ ਹੈ ਸਟ੍ਰੈਟਜੀ ਕਰਕੇ ਆਏ ਹੋ ਕੀ ਕੀਤਾ ਇਸ ਚੀਜ਼ ਦੇ ਉੱਤੇ ਸੱਤ ਸੱਤ ਠੀਕ ਹੈ ਮੋਦੀ ਜੀ ਨੇ ਸਾਡੇ ਆਦਰਨੀ ਪ੍ਰਧਾਨ ਮੰਤਰੀ ਜੀ ਨੇ ਸਾਰੇ ਪੰਜ ਫੈਸਲੇ ਵੱਡੇ ਫੈਸਲੇ ਲਏ ਆ ਆਪਣਾ ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ ਸਾਰਾ ਕੁਝ ਠੀਕ ਆ ਲੇਕਿਨ ਇਹਦੇ ਵਾਸਤੇ ਨੈਕਸਟ ਕੀ ਆ ਉਹ ਪਰਿਵਾਰ ਰੁੱਲ ਗਏ ਉਹਨਾਂ ਨੂੰ ਇਨਸਾਫ ਦਿਲਾਓ ਸਭ ਤੋਂ ਸਭ ਇਹਦੇ ਵਿੱਚ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੋ ਵੀ ਹੈ ਉਹ ਬੰਦੇ ਲੱਭੋ ਕਿੱਥੋਂ ਕੀ ਹੋਇਆ ਮੈਂ ਤਾਂ ਕਿੰਨੀ ਪਾਕਿਸਤਾਨ ਦੀ ਹੁਣ ਪਾਕਿਸਤਾਨ ਨੂੰ ਢਿੱਲ ਛੱਡਣ ਦਾ ਟਾਈਮ ਨਹੀਂ ਹੈਗਾ ਔਰ ਟਾਈਮ ਬੀਤ ਚੁੱਕਾ ਹੈ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜੇ ਹੈ ਅਸੀਂ ਪੂਕ ਅਸੀਂ ਬਾਤ ਚੁਕਰ ਰਹੇ ਕਿ ਇੰਟੈਲੀਜੈਂਸ ਫੇਲਿਅਰ ਹੋਇਆ ਹੈ ਸਿਕਿਉਰਿਟੀ ਫੇਲਿਅਰ ਹੋਇਆ ਹੈ ਸੇ ਪੂਰ ਜਵਾਨਾਂ ਦੇ ਨਾਲ ਅਸੀਂ ਖੜੇ ਹਾਂ ਜਿਹੜੇ ਅੱਜ ਉਹ ਜਿਨ੍ਹਾਂ ਨੇ ਇਹ ਦੁਖਦਕਾ ਕੀਤਾ ਹੈ ਉਹਨਾਂ ਦੀ ਭਾਲ ਕਰਦੇ ਤੇ ਇਹਨਾਂ ਨੇ ਪਲੈਨਿੰਗ ਕੀਤੀ ਹੈ ਉਹਨਾਂ ਨੂੰ ਲੱਭਦੇ ਪਏ ਹਾਂ ਕਿ ਅਸੀਂ ਕਦਮਾਂਾਂ ਚ ਉਹ ਜਿਹੜੀਆਂ ਦਵੰਗਰ ਆਤਮਾ ਹੈ ਉਹਨਾਂ ਵਾਸਤੇ ਆ ਜੀਤੇ